ਕਿੰਨਾ ਮਨ ਨੂੰ ਸਕੂਨ ਮਿਲਦਾ ਨਾ ਜਦੋਂ ਸਾਡੇ ਤੋਂ ਹੀ ਸਿੱਖ ਕੇ ਬੱਚੇ ਸਾਨੂੰ ਕਰਕੇ ਦਿਖਾਉਂਦੇ ਆ। ਚਾਰ ਮਹੀਨਿਆਂ ਤੋਂ ਕੈਂਪ ਚੱਲ ਰਿਹਾ ਸੀ ਪਿੰਡ ਸ਼ੇਖਪੁਰਾ, ਤਲਵੰਡੀ ਸਾਬੋ, ਅਤੇ ਬਹੁਤ ਸਾਰੀਆਂ ਬੱਚਿਆਂ ਨੇ ਚੀਜ਼ਾਂ ਸਿੱਖੀਆਂ, ਜਿਵੇਂ ਕਿ ਸੂਟ ਸੀ, ਕੁੜਤੇ ਪਜਾਮੇ, ਟੈਡੀ ਬੀਅਰ, ਐਪਰਨ, ਸੌਕਸ, ਹੋਰ ਵੀ ਕਾਫੀ ਸਾਰੀਆਂ ਚੀਜ਼ਾਂ ਸਿੱਖੀਆਂ। ਅਤੇ ਇਹ ਲਾਸਟ ਦਿਨ ਆ ਜਿੱਦੇ ਸੈਂਟਰ ਦੀ ਕਲੋਜ਼ਿੰਗ ਹੋਣੀ ਸੀ ਉਸ ਦਿਨ ਦੀ, ਕਿ ਬੱਚਿਆਂ ਨੇ ਜਿੰਨਾ ਵੀ ਕੁਛ ਸਿੱਖਿਆ ਚਾਰ ਮਹੀਨਿਆਂ ਦੇ ਵਿੱਚ ਅਤੇ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕਰਕੇ, ਸਜਾ ਕੇ, ਉਹਨਾਂ ਦੇ ਉੱਪਰ ਨਾਮ ਲਿਖ ਕੇ ਲੈ ਕੇ ਆਏ ਅਤੇ ਬੜਾ ਹੀ ਮਨ ਨੂੰ ਸਕੂਨ ਮਿਲਿਆ। ਅੱਜ ਤੱਕ ਪੰਜ ਸੌ ਬੱਚੇ ਨੂੰ ਸਿਖਾ ਚੁੱਕੀ ਹਾਂ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੀਆਂ ਕੁੜੀਆਂ ਆਪਣਾ ਕੰਮ ਕਰੀ ਬੈਠੀਆਂ ਨੇ, ਆਪਣੀ ਬੁਟੀਕ ਕਰੀ ਬੈਠੀਆਂ ਨੇ ਅਤੇ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਗੱਲਬਾਤ ਵੀ ਹੁੰਦੀ ਰਹਿੰਦੀ ਆ। ਬਸ ਪਰਮਾਤਮਾ ਅੱਗੇ ਦੁਆ ਕਿ ਐਈਂ ਗਿਆਨ ਵੰਡਦੇ ਰਹੀਏ, ਕਿਉਂਕਿ ਗਿਆਨ ਵੰਡਣ ਨਾਲ ਹੀ ਵਾਧਾ। ਅਤੇ ਆਪਣੇ ਸਟੂਡੈਂਟਾਂ ਨੂੰ ਵੀ ਮੈਂ ਇਹੀ ਕਹਿੰਦੀ ਹੁੰਦੀ ਹਾਂ ਕਿ ਜਿੰਨਾ ਤੁਸੀਂ ਗਿਆਨ ਵੰਡੋਗੇ ਉਨਾ ਹੀ ਵਧੂਗਾ ਅਤੇ ਪਰਮਾਤਮਾ ਤਰੱਕੀਆਂ ਬਖਸ਼ਿਸ਼ ਕਰਨ ਸਾ ਸਾਰੇ ਸਟੂਡੈਂਟ ਨੂੰ।